ਇੰਜੀਨੀਅਰਾਂ ਦਾ।
ਜਾਨ।
ਹੈ?
ਜਾਨ।
ਮੈਨੂੰ ਜਾਣ ਯਾਰ, ਮੈਨੂੰ ਜਾਣ ਦਾ ਕੀ ਪਤਾ ਹੁਣ, ਜਾਣ ਤਾਂ ਤੇਰੇ ਤੇ ਜਾਨ ਹੈਗੀ ਆ ਹੁਣ।
ਜਾਂ ਦਿਮਾਗ।
ਦਿਮਾਗ, ਗੱਲ ਤਾਂ ਦਿਮਾਗ ਦੀ ਆ, ਟਰੈਕਟਰ ਦੇ ਦਿਮਾਗ ਲੱਗਿਆ?
ਹੋਰ।
ਟਰੈਕਟਰ ਦੇ ਕਿੱਥੇ ਦਿਮਾਗ ਹੈ, ਤਾਂ ਬੰਦੇ ਨੇ ਚਲਾਉਣਾ।
ਬਣਿਆ ਤਾਂ ਦਿਮਾਗ ਨਾਲ ਹੀ ਹੈ।
ਕੀ ਟਰੈਕਟਰ ਬਣਿਆ ਦਿਮਾਗ ਨਾਲ, ਦਿਮਾਗ ਵਜਨ ਤਾਂ ਨਹੀਂ ਚੱਕਿਆ। ਹਾਂ ਵੀ ਸੰਗਤ, ਲੈ ਵੀ ਅੱਜ ਸਾਡਾ ਚਾਚਾ ਜੋਰਾ ਸਿੰਘ ਉਰਫ ਬਿਰਧਾਂ ਦੇ ਇਹਦੇ ਨਾਲ ਪੇਚਾ ਪਿਆ। ਕਹਿੰਦਾ ਮੈਂ ਦੱਸੂ ਜਿਹੜਾ ਆਪਾਂ ਨੂੰ ਸਵਾਲ ਪਾਇਆ ਸੀ ਵੀ ਕਿਹੜੀ ਚੀਜ਼ ਵੱਧ ਵਜਨ ਚੱਕਦੀ ਆ। ਕਿਉਂ ਚਾਚਾ, ਹੈਗਾ ਹੱਲ ਤੇਰੇ ਕੋਲ ਕੋਈ?
ਹੱਲ ਤਾਂ ਮੇਰੇ ਕੋਲ, ਮੈਂ ਦੱਸਦਾ।
ਹਾਂ।
ਵੀ ਤੁਸੀਂ ਕਹਿੰਦੇ ਟਰੱਕ 'ਚ ਇੱਕ ਕੋਈ ਕਿਸੇ ਨੇ ਕਮੈਂਟ ਕਰਿਆ, ਇੱਕ ਕਮਾਣੀਆਂ ਤੇ ਆ ਗਿਆ।
ਹਾਂ।
ਕਮਾਣੀਆਂ ਵਜਨ ਦੇ ਟਾਇਰਾਂ ਤੇ।
ਹਾਂ।
ਟਾਇਰਾਂ ਤੇ ਵਜਨ ਵਜਨ ਹਵਾ ਦਾ ਵਜਨ ਹੋ ਗਿਆ, ਹਵਾ ਵਜਨ ਚੱਕਦੀ ਆ ਹੋਰ।
ਨਾ ਨਾ।
ਹੋਰ ਚੀਜ਼ ਤੇ ਕੋਈ ਲਾ ਲਾ ਤੂੰ, ਜਾਂ ਟਾਇਰ ਆ ਗਿਆ ਰਬੜ ਜਾਂ ਬਾ ਹੈ।
ਹਾਂ ਹਾਂ ਨਾ ਨਾ, ਤੁਸੀਂ ਤੁਹਾਡੇ ਸਾਹਮਣੇ ਸੰਦ ਖੜਾ ਯਾਰ, ਦੇਖ ਲਓ। ਚਲੋ ਤੁਹਾਨੂੰ ਇੰਨਾ ਮੈਂ ਉਹ ਕਰਤਾ, ਤੁਹਾਡੇ ਸਾਹਮਣੇ ਟਰੈਕਟਰ ਖੜਾ। ਚੱਲ ਮੈਂ ਤਾਂ ਸਾਰੇ ਕਾਸੇ ਦੀ ਆਖਿਆ ਜਿਵੇਂ ਟਰੈਕਟਰ ਹੋ ਗਿਆ।
ਜਾਂ ਬੰਦਾ ਲਾ ਲਾ ਤੂੰ ਬਾਅਦ।
ਬੰਦੇ, ਇਹ ਬੰਦਿਆਂ ਦੀ ਤਾਂ ਚੀਜ਼ ਹੀ ਨਹੀਂ ਹੈਗੀ, ਮੈਂ ਤਾਂ ਇਕੱਲੇ ਸੰਦਾਂ ਦੀ ਗੱਲ ਕਰੀ ਸੀ।
ਅੱਛਾ, ਬੰਦੇ ਆ ਬਿਨਾਂ ਬੰਦਿਆਂ ਤੋਂ।
ਹਾਂ, ਆਹ ਟਰੈਕਟਰ ਖੜਾ ਤੁਹਾਡੇ ਸਾਹਮਣੇ, ਦੇਖ ਲਓ ਉਹਦੇ ਕਾਹਦੇ ਸਿਰ ਤੇ ਵਜਨ ਖੜਾ ਇਹ ਕਾਂ। ਨਾਲੇ ਹੋਰ ਹੈ, ਤੈਨੂੰ ਇੱਕ ਹੋਰ ਦੱਸਦਾ ਨਾ, ਨਾਲੇ ਤਾਂ ਉਹ ਚੀਜ਼ ਉਹਦਾ ਵਜਨ ਚੱਕਦੀ ਆ ਸੰਦ ਦਾ, ਕੋਈ ਵੀ ਚੀਜ਼ ਆ, ਨਾਲੇ ਜਿਹੜਾ ਉਹਦੇ ਵਿੱਚ ਮਾਲ ਪਾਇਆ ਹੋਇਆ ਉਹਦਾ ਵਜਨ ਚੱਕਦੀ ਆ।
ਹਾਂ। ਹਾਂ। ਹਾਂ।
ਦੋਨਾਂ ਚੀਜ਼ਾਂ ਦਾ ਉਹ ਵਜਨ ਚੱਕਦੀ ਆ। ਜਦੋਂ ਕੱਢ ਕੇ ਸਿੱਟਤੀ, ਬਸ ਖਤਮ ਹੈ।
ਹਾਂ। ਫਿਰ ਇੰਜਣ ਹੋ ਸਕਦਾ।
ਇੰਜਣ ਦਾ ਤੋਰ ਨਾ ਯਾਰ। ਲੈ ਗੋਪੀ ਆ ਗਿਆ, ਆਪਾਂ ਗੋਪੀ ਨੂੰ ਪੁੱਛ ਲੈਂਦੇ ਆ। ਦੱਸੀ ਚਾਚਾ ਉਹਨੂੰ ਗੋਪੀ ਨੂੰ।
ਇਹ ਕਹਿੰਦਾ ਬਾਜਣਾ, ਇਹ ਕਹਿੰਦਾ ਬਾਜਣ ਦੱਸੋ ਕਿਹੜੀ, ਸਾਰਾ ਟਰੈਕਟਰ ਦਾ ਵਜਨ ਕਿਹੜੀ ਚੀਜ਼ ਚੱਕਦੀ ਹੈ?
ਟਰੈਕਟਰ ਦਾ ਹੋਗਾ, ਕਾਸੇ ਦਾ ਮਰਜ਼ੀ ਲਾ ਲਓ ਯਾਰ।
ਚੱਲ ਟਰੈਕਟਰ ਆਪਾਂ ਟਰੈਕਟਰ ਦੀ ਲਾ ਲਾ, ਆਪਾਂ ਕੋਲੇ ਖੜੇ ਆ।
ਚੱਲ ਟਰੈਕਟਰ ਤੇ ਲਾ ਲਓ, ਟਰੈਕਟਰ ਊਂ ਵੀ ਵਜਨ ਚੱਕਦਾ ਹੀ ਆ। ਦੱਸੋ ਕਿਹੜੀ ਚੀਜ਼ ਵੱਧ ਚੱਕਦੀ ਆ ਵਜਨ? ਹਾਂ ਕੀ
ਇੰਜਣ ਕਿੱਥੋਂ ਆ ਜਾਣਾ?
ਇੰਜਣ ਦਾ ਤੋਰ ਨਾ ਯਾਰ।
ਇਹ ਕਹਿੰਦਾ ਬਾਈ ਨੇ ਸਾਰਾ ਉਸੇ ਤੇ ਹੀ ਖੜਾ ਟਰੈਕਟਰ ਦਾ ਮੰਨ ਕੇ ਚੱਲ।
ਟਾਇਰਾਂ ਤੇ ਆ ਫਿਰ ਹੋਰ ਕੀ ਵਜਣ।
ਇਹਨਾਂ ਨੂੰ ਅਸੀਂ ਬਾ ਆਖੀ ਆ ਵੀ ਬਾ ਨੇ ਬਾ ਜਾਂ ਰਾਵੜ ਚੱਕਦੀ ਆ, ਸਾਰਾ ਵਜਨ ਉਹ ਚੱਕੀ ਬੈਠੀ ਆ।
ਟਾਇਰਾਂ ਤੇ।
ਦੇਖ ਲਓ ਤੁਹਾਡੇ ਚ ਹਿੰਮਤ
ਸਾਰਿਆਂ ਨਾਲੋਂ ਹੌਲੀ ਆ ਉਹ।
ਐਕਸਲ।
ਯਾਰ। ਮੈਨੂੰ ਨਹੀਂ ਪਤਾ ਯਾਰ, ਐਕਸਲ ਉਹਦਾ ਬੱਗੇ ਨਾਲ ਵੀ ਮੇਰੀ ਸ਼ਰਤ ਲੱਗੀ ਹੋਈ, ਬੱਗੇ ਦੀ ਸਕੂਟਰੀ ਫੜਨੀ ਆ ਹਲੇ, ਬੱਗੇ ਦੀ ਪਾਉਣੀ ਆ ਰੱਸੀ। ਹੈਗੀ ਹਿੰਮਤ? ਦੱਸੋ, ਟਰੈਕਟਰ ਤੁਹਾਡੇ ਸਾਹਮਣੇ ਖੜਾ ਹੈ। ਨਾਲੇ ਜਮਾਂ ਹੀ ਸਾਹਮਣੇ ਵੀ ਹੈ ਚੀਜ਼ ਤੁਹਾਡੇ। ਤੁਹਾਨੂੰ ਇੰਨਾ ਕੁ ਹਿੱਟ ਵੀ ਦੇਣਾ, ਤੁਹਾਡੇ ਸਾਹਮਣੇ ਚੀਜ਼ ਪਈ ਆ, ਕੁੱਤਾ ਨਾ ਫੜ ਲੈ ਮੈਨੂੰ ਕਿਤੇ, ਭੈਣ ਦੀ ਸ਼ਰਤ ਵਿੱਚ ਹੀ ਰਹਿ ਜੇ।
ਨਹੀਂ, ਕੁੱਤਾ ਨਹੀਂ ਫੜਦਾ। ਇਹ ਤਾਂ ਉਹੀ ਮੇਰੇ ਕੋਲ ਵੱਧ ਆਉਂਦੀ ਹੈ।
ਤੇਰੇ ਕੋਲ ਤਾਂ ਐਵੇਂ ਲੱਗਦਾ ਕੁੱਤੇ ਵਾਲਾ ਬੰਦਾ ਕਹਿੰਦਾ ਨਹੀਂ ਹੁੰਦਾ ਮੇਰਾ ਕੁੱਤਾ ਵੱਢਦਾ ਨਹੀਂ।
ਨਹੀਂ, ਇਹ ਨਹੀਂ ਫੜਦੀ ਯਾਰ, ਹੋਊ ਕੀ ਚਾਹੀਦਾ ਤੈਨੂੰ?
ਲਾਈਕਾਂ ਦਾ ਲਿਫਟ ਚੱਕਣੀ ਆ ਯਾਰ।
ਮਗਲੈਲ ਚੱਕਦਾ ਯਾਰ ਸਾਰੀ।
ਹੈ ਮਗਲੈਲ ਦਾ ਕਿ ਮਗਲੈਲ ਤਾਂ ਇੰਜਣ ਕੂਲਾ ਕਰਨ ਵਾਸਤੇ ਹੁੰਦਾ ਵੀ ਇੰਜਣ ਨਾ ਵੱਢਿਆ ਜਾਵੇ।
ਉਹਦਾ ਇੱਥੇ ਉਹ ਦੇਖੋ ਕਿਹੜੀ ਚੀਜ਼ ਆ, ਮੈਂ ਤਾਂ ਹਵਾ ਤੇ ਧੂਪ ਲਾਈ ਆ ਬਸ।
ਦੇਖੀ ਜਾਂਦੇ ਤੁਸੀਂ ਤਿੰਨੇ ਖੜੇ ਹੋ, ਅੱਜ ਦੇਖਦਾ ਕੀ ਬਣਦਾ ਲੈ। ਹੈਂ?
ਟੂਬ ਬਾ ਟਾਇਰ ਇਹੀ ਨੇ ਫਿਰ, ਜਿਵੇਂ ਉਹ ਕਿੰਨੇ ਕਿਹਾ ਸੀਗਾ।
ਬਾਹ ਨਾ ਕਿਹਾ ਕਰ ਤੂੰ, ਹਵਾ ਕਿਹਾ ਕਰ ਯਾਰ।
ਚੱਲ ਹਵਾ ਲਾ ਲਾ, ਹਵਾ ਲਾ ਲੈ। ਉਹ ਚੀਜ਼ ਆ ਵੀ ਮੰਨ, ਉਹ ਤਾਂ ਫਿਰ ਆਏ ਆ ਕਿ ਤੈਥੋਂ ਵੀ ਨਾ ਬੁੱਝੀ ਜਾਵੇ।
ਹੈਂ? ਮੈਂ ਤਾਂ ਮੇਰੇ ਕੋਲ ਤਾਂ ਹੈਗਾ ਯਾਰ, ਮੈਂ ਦੱਸੂ।
ਫਿਰ ਅਸੀਂ ਵੀ ਕਸੂਰ ਅੱਜ ਇਹਦਾ ਜਿਵੇਂ ਕਹਿੰਦੇ ਨਾ, ਜੇ ਕਿਸੇ ਬੰਦੇ ਨੇ ਭਿਆਂ ਕਰਤੀ, ਮੈਂ ਦੱਸੂ, ਤੇਰੀ ਗੱਲ ਫੇਰ ਨਿਕਲ ਜੇ, ਸਾਡੀ ਸੱਚੀ ਨਿਕਲ ਜੇ।
ਹਾਂ। ਚੱਲ ਕੋਈ ਗੱਲ ਨਹੀਂ।
ਹਾਂ, ਕੋਈ
ਕੁਛ ਮਰਜ਼ੀ ਕਰ ਲਓ ਯਾਰ, ਜੇ ਮੇਰੀ ਗੱਲ ਗਲਤ ਨਿਕਲ ਗਈ। ਚਲੋ ਮੈਂ ਦੱਸੂ, ਨਾਲੇ ਕੱਢ ਕੇ ਚੀਜ਼ ਤੁਹਾਡੇ ਸਾਹਮਣੇ ਦਿਖਾਊਂ ਵੀ ਆਹ ਚੀਜ਼ ਆ।
ਨਾ ਬਾਹਰ ਆ ਚੀਜ਼ ਕਿ ਵਿੱਚ ਆਈ ਜਾਂਦਾ?
ਯਾਰ ਐ ਮੈਂ ਕਿਉਂ ਦੱਸਾਂ ਹੁਣ ਯਾਰ? ਤੈਨੂੰ ਵਜਨ ਦੱਸਦਾ, ਵਜਨ ਚੱਕੀ ਖੜੀ ਆ ਹੁਣ।
ਬਾਤ ਆ।
ਯਾਰ ਤੈਨੂੰ ਮੈਂ ਹੁਣ ਵੀ ਹੱਥ ਲਾ, ਹੁਣ ਵੀ ਵਜਨ ਚੱਕੀ ਖੜੀ ਆ, ਤੂੰ ਉੱਤੇ ਬਹਿ, ਤੇਰਾ ਵਜਨ ਵੀ ਚੱਕ ਲੂ। ਹੋਰ ਦੱਸ, ਤੈਨੂੰ ਇੰਨਾ ਜਮਾ ਕੋਲੇ ਕਰਤਾ ਹੁਣ। ਇਹ ਤੋਂ ਬਾਅਦ ਦੱਸਣਾ ਜਾਂ ਨਾ ਦੱਸਣਾ ਤੇ ਤੁਹਾਡੀ ਮਰਜ਼ੀ ਆ, ਤੁਹਾਡਾ ਦਿਮਾਗ ਦੇਖਦਾ ਕਿੰਨਾ ਕੁ ਤੇਜ਼।
ਵਜਨ ਤਾਂ ਯਾਰ ਤੈਨੂੰ ਗੱਲ ਦੱਸਤੀ, ਹਵਾ ਚੱਕਦੀ ਆ। ਸਾਰਿਆਂ ਨਾਲੋਂ ਹੌਲੀ ਆ।
ਉਹ ਰੇੜੇ 'ਚ ਵਜਨ ਪਿਆ, ਐਂ ਦੇਖ ਲਓ, ਉਹਦਾ ਵਜਨ ਵੀ ਚੱਕੀ ਖੜੀ ਆ। ਲੈ ਹੋਰ ਜਮਾ ਨੇੜੇ ਕਰਤਾ ਯਾਰ ਤੁਹਾਨੂੰ, ਸਾਰਾ ਜਮਾ ਕੋਲੇ ਕਰਤਾ ਵੀ ਹੁਣ ਤੁਸੀਂ ਦੱਸ ਸਕਦੇ ਹੋ।
ਬੈਰਿੰਗ ਦੀ ਗੋਲੀ ਚੱਕਦੀ ਆ। ਬੈਰਿੰਗ ਦੀ ਗੋਲੀ ਚੱਕਦੀ ਆ। ਸਾਰਿਆਂ ਨੂੰ ਚੱਕਦੀ ਆ ਕਿ ਨਾ ਬੈਰਿੰਗ ਦੀ ਗੋਲੀ?
ਮੈਨੂੰ ਨਹੀਂ ਪਤਾ ਬਾਈ ਇਹ ਚੀਜ਼ ਦਾ।
ਫਿਰ ਤੂੰ ਦੱਸ ਤਾਂ ਸਹੀ ਵੀ ਹਾਂ ਤਾਂ ਕਹਿ।
ਹਾਂ, ਮੈਂ ਹਾਂ, ਜਦੋਂ ਮੈਂ ਸਹੀ ਹੋ ਗਿਆ, ਮੈਂ ਹਾਂ ਕਹਿ ਦੂੰ।
ਲੈ, ਬੈਰਿੰਗ ਦੀ ਗੋਲੀ ਚੱਕਦੀ ਆ ਜਿਹੜਾ ਸਾਰਾ ਵਜਨ। ਹੋਰ ਕੀ, ਐਦੂੰ ਛੋਟੀ ਤਾਂ ਕੋਈ ਚੀਜ਼ ਹੀ ਨਹੀਂ ਵੀ ਕਿਹੜੀ ਛੋਟੀ ਚੀਜ਼ ਚੱਕੀ ਖੜਾ।
ਨਾ, ਨਾ, ਨਾ। ਫਿਰ ਤੁਹਾਨੂੰ ਕਹਿ ਤਾ ਯਾਰ, ਜਦੋਂ ਤੁਸੀਂ ਬਹੁਤਾ ਤੁਹਾਨੂੰ ਦੱਸ ਦੂੰ ਵੀ ਹਾਂ, ਇਹ ਚੀਜ਼ ਹੈਗੀ ਆ, ਹਾਂ ਕਰ ਦੂੰ ਮੈਂ ਉਹਦੀ। ਹੈਂ? ਲਾ ਲਾ, ਜੇਕਣ ਦਾ ਚੱਕ ਕੇ ਖੜਾਉਣਾ ਹੈ। ਉਹ ਚੀਜ਼ ਕਿਹੜੀ, ਉਹ ਚੀਜ਼ ਲਈ ਫਿਰਦੀ ਹੈ ਚੱਕ ਕੇ ਵਜਨ, ਤੁਰੀ ਫਿਰਦੀ ਹੈ।
ਗੋਲੀ ਵੀ ਲਈ ਫਿਰਦੀ ਆ। ਸਾਰਿਆਂ ਨਾਲੋਂ ਛੋਟੀ ਚੀਜ਼ ਗੋਲੀ ਆ। ਬੈਰਿੰਗ ਦੀ ਗੋਲੀ ਆ ਸਾਰਿਆਂ ਨਾਲੋਂ ਛੋਟੀ।
ਪਤਾ ਨਹੀਂ ਭਰਾਵਾ, ਆਪਾਂ ਮੈਂ ਜਦੋਂ ਯਾਰ ਸਹੀ ਹੋ ਗਿਆ ਤੁਹਾਨੂੰ ਹਾਂ ਕਰ ਦੂੰ ਮੈਂ ਉਹਦੀ।
ਇੱਕ ਯਾਦ ਆਉਂਦੀ।
ਹਾਂ।
ਮੈਂ ਦਿਮਾਗ ਲਾ ਕੇ ਕਰ ਦੂੰ। ਹਜੇ ਕਿਹੜਾ ਲਾ
ਵਾਹ, ਠੀਕ ਆ, ਤੁਸੀਂ ਚਮਚਾ ਲਾ ਲਓ ਯਾਰ, ਕਾਇਮ ਹੋ ਜਾਓ।
ਹੈੱਡ ਨੂੰ ਵੀ ਪੁੱਛਾਂਗੇ।
ਹੈਂ?
ਦਿਮਾਗ ਵਾਲੀ ਚੀਜ਼ ਖਾ ਕੇ ਫੇਰ।
ਕਿਹਨੂੰ, ਦਰਸ਼ਨ ਨੂੰ?
ਹਾਂ, ਹੈੱਡ ਨੂੰ ਵੀ ਪੁੱਛਾਂਗੇ ਵੀ ਦੱਸ।
ਤੜਕੇ ਨਹੀਂ, ਇਹਨੇ ਮੈਨੂੰ ਕਮੈਂਟ ਕਰਿਆ ਸੀ ਤੁਹਾਡੇ ਵਾਲੇ ਬੰਦੇ ਨੇ। ਉਹ ਇਹਨੇ ਮੈਨੂੰ ਇੰਸਟਾਗ੍ਰਾਮ ਤੇ ਕਮੈਂਟ ਕਰਿਆ ਸੀ, ਕਹਿੰਦਾ ਕਮਾਣੀਆਂ ਨੇ।
ਯਾਰ ਕਿਹੜਾ ਬਾਜ ਚੱਕੀ ਖੜੀਆਂ ਨੇ ਟਰੱਕ ਦੀਆਂ, ਇਹ ਕਹਿੰਦੇ ਵੀ ਕਿਸੇ ਦਾ ਵੀ ਆ। ਮੈਂ ਕਿਹਾ ਕਮਾਣੀਆਂ ਨੇ ਕਿਹੜੀਆਂ? ਮੈਨੂੰ ਲੱਗਦਾ ਵੀ ਗੋਲੀ ਤੋਂ ਛੋਟੀ ਚੀਜ਼ ਹੈ ਨਹੀਂ ਬੈਰਿੰਗ ਦੀ ਤੋਂ।
ਪਤਾ ਲੱਗ ਜੂ। ਹੁਣ ਉੜਦਾ ਕਾਹਨੂੰ ਮੇਰਾ। ਭਾਈ ਦਾ ਕਾਹਨੂੰ ਇਧਰ ਮੱਥਾ ਲਾ ਕੇ ਜੱਟ ਨਾਲ, ਫੇਰ ਪਤਾ ਲੱਗੂ।
ਕੋਈ ਨਹੀਂ, ਦੱਸ ਦੇ।
ਲੈ ਵੀ ਤਿੰਨ ਬੰਦਿਆਂ ਨਾਲ ਪੇਚਾ ਪੈ ਗਿਆ, ਤਿੰਨਾਂ ਤੋਂ ਹਲੇ ਤੱਕ ਕੋਈ ਹੱਲ ਹੋਇਆ ਨਹੀਂ। ਬਾਕੀ ਦੇਖਦੇ ਆ।
ਇਹਦਾ ਜਿਵੇਂ ਕਹਿੰਦੇ ਨਾ, ਦੁਬਾਰੇ ਕਰਾਂਗੇ।
ਕੋਈ ਗੱਲ ਨਹੀਂ।
ਹਾਂ।
ਇਹਨੂੰ ਆਪਾਂ।